ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਸਕਿਨ ਕੇਅਰ ਦੀ। ਅਕਸਰ ਕੀ ਹੁੰਦਾ ਆ, ਕੁੜੀਆਂ ਨੂੰ, ਲੇਡੀਜ਼ ਨੂੰ ਫੇਸ ਤੇ ਛਾਈਆਂ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋ ਜਾਂਦੀ ਆ, ਜਿਨ੍ਹਾਂ ਕਰਕੇ ਉਹਨਾਂ ਦਾ ਕੌਨਫੀਡੈਂਸ ਖਤਮ ਹੋ ਜਾਂਦਾ, ਕਿਉਂਕਿ ਉਹਨਾਂ ਦਾ ਫੇਸ ਜਿਹੜਾ ਆ ਉਹ ਕਾਲਾ ਲੱਗਦਾ, ਰੰਗ ਸਾਫ਼ ਨਹੀਂ ਲੱਗਦਾ। ਕਿਤੇ ਵੀ ਜਾਣਾ ਉਹਨਾਂ ਨੇ, ਜਿਵੇਂ ਕੁੜੀਆਂ ਨੇ ਕਾਲਜ ਜਾਣਾ ਹੈ, ਕਿਸੇ ਫੰਕਸ਼ਨ ਤੇ ਜਾਣਾ, ਜੌਬ ਤੇ ਜਾਣਾ ਹੈ ਨਾ, ਤਾਂ ਉਹਨਾਂ ਨੂੰ ਬਹੁਤ ਹੀ ਅਨਕੰਫਰਟੇਬਲ ਲੱਗਦਾ। ਉਹਨਾਂ ਨੂੰ ਐਂ ਲੱਗਦਾ ਰਹਿੰਦਾ ਵੀ ਅਸੀਂ ਸੋਹਣੇ ਨਹੀਂ ਲੱਗ ਰਹੇ, ਵਧੀਆ ਨਹੀਂ ਲੱਗ ਰਿਹਾ ਸਾਡਾ ਫੇਸ, ਜਿੰਨਾ ਮਰਜ਼ੀ ਉਹਨਾਂ ਨੇ ਵਧੀਆ ਕੱਪੜਾ ਪਾਇਆ ਹੋਵੇ, ਮੇਕਅਪ ਕੀਤਾ ਹੋਵੇ। ਇੱਕ ਚੀਜ਼ ਹੋਰ ਹੈ ਵੀ ਹਰ ਕੋਈ ਜਿਹੜਾ ਆ ਉਹ ਵਧੀਆ ਤੋਂ ਵਧੀਆ ਕਾਸਮੈਟਿਕਸ ਨਹੀਂ ਵੀ ਲੈ ਸਕਦਾ, ਮਹਿੰਗੇ ਤੋਂ ਮਹਿੰਗਾ, ਹਨਾ। ਤੇ ਆਪਾਂ ਕੁਝ ਘਰ ਦੀਆਂ ਰਸੋਈ ਦੀਆਂ ਚੀਜ਼ਾਂ ਹੀ ਯੂਜ਼ ਕਰਕੇ ਆਪਣੇ ਇਹ ਫੇਸ ਦੀ ਪ੍ਰੋਬਲਮ ਨੂੰ ਦੂਰ ਕਰ ਸਕਦੇ ਹਾਂ। ਜ਼ਿਆਦਾ ਖਰਚਾ ਵੀ ਨਹੀਂ ਹੋਊਗਾ ਤੇ ਆਪਾਂ ਜਿਹੜੀਆਂ ਮਾਰਕੀਟ ਵਾਲੀਆਂ ਕੋਈ ਵੀ ਕਾਸਮੈਟਿਕਸ ਲਾਉਂਦੇ ਆ, ਉਸ ਵਿੱਚ ਬਹੁਤ ਸਾਰੇ ਕੈਮੀਕਲ ਵੀ ਹੁੰਦੇ ਆ, ਉਸ ਤੋਂ ਵੀ ਆਪਾਂ ਬਚ ਸਕਦੇ ਆ, ਪੈਸੇ ਵੀ ਬਚਾ ਸਕਦੇ ਆ ਤੇ ਉਹ ਦੂਸਰਾ ਆਪਣਾ ਕੌਨਫੀਡੈਂਸ ਵੀ ਵਾਪਸ ਆ ਜਾਂਦਾ ਆ। ਕਿਉਂਕਿ ਅਕਸਰ ਲੇਡੀ 'ਚ ਕੀ ਹੁੰਦਾ ਆ, ਜਦੋਂ ਉਹਨਾਂ ਦੀ ਪ੍ਰੈਗਨੈਂਸੀ ਹੁੰਦੀ ਆ, ਉਦੋਂ ਉਹਨਾਂ ਦੇ ਫੇਸ ਤੇ ਛਾਈਆਂ ਪੈ ਜਾਂਦੀਆਂ, ਹਨਾ। ਡਿਲੀਵਰੀ ਤੋਂ ਬਾਅਦ ਵੀ ਉਹ ਛਾਈਆਂ ਖਤਮ ਨਹੀਂ ਹੁੰਦੀਆਂ ਗੀਆਂ। ਹਾਲਾਂਕਿ ਇਸ ਵਿੱਚ ਆਪਾਂ ਨੂੰ ਫੇਸ ਪੈਕ ਲਾਉਣ ਦੇ ਨਾਲ ਨਾਲ ਕੁਝ ਖਾਣ ਪੀਣ ਦਾ ਵੀ ਧਿਆਨ ਰੱਖਣਾ ਪਊਗਾ, ਪਰ ਅੱਜ ਮੈਂ ਜਿਹੜਾ ਤੁਹਾਡੇ ਨਾਲ ਫੇਸ ਪੈਕ ਸ਼ੇਅਰ ਕਰ ਰਹੀ ਹਾਂ, ਬਹੁਤ ਹੀ ਈਜ਼ੀ ਆ, ਸੌਖਾ, ਘਰ 'ਚ ਸਾਰੀਆਂ ਤੁਹਾਨੂੰ ਚੀਜ਼ਾਂ ਮਿਲ ਜਾਣਗੀਆਂ। ਇਸ ਕਰਕੇ ਪੂਰਾ ਟਰਾਈ ਜ਼ਰੂਰ ਕਰਨਾ ਜੀ ਤੇ ਵੀਡੀਓ ਦੇ ਨਾਲ ਬਣੇ ਰਹਿਣਾ, ਕਿਉਂਕਿ ਵੀਡੀਓ ਬਿਲਕੁਲ ਵੀ ਸਕਿਪ ਕਰੋਗੇ ਤੇ ਤੁਹਾਨੂੰ ਸਮਝ ਨਹੀਂ ਆਊਗਾ। ਚਲੋ ਜੀ, ਅੱਜ ਦੀ ਵੀਡੀਓ ਕਰਦੇ ਹਾਂ ਸ਼ੁਰੂ। ਹਾਂਜੀ, ਸਭ ਤੋਂ ਪਹਿਲਾਂ ਜਿੱਦਾਂ ਆਪਾਂ ਕੋਈ ਵੀ ਫੇਸ ਪੈਕ ਵਗੈਰਾ ਲਾਉਣਾ ਤਾਂ ਉਸ ਤੋਂ ਪਹਿਲਾਂ ਆਪਣੀ ਜਿਹੜੀ ਫੇਸ ਦੀ ਸਕਿਨ ਹੈ ਬਿਲਕੁਲ ਸਾਫ਼ ਹੋਣੀ ਚਾਹੀਦੀ ਆ, ਕੋਈ ਮੇਕਅਪ ਨਹੀਂ ਹੋਣਾ ਚਾਹੀਦਾ। ਜੇ ਆਪਾਂ ਕਿਤੋਂ ਬਾਹਰੋਂ ਆਏ ਆ, ਪਸੀਨਾ ਆਇਆ ਹੋਇਆ ਆਪਾਂ ਨੂੰ, ਜਾਂ ਕੋਈ ਗੰਦਗੀ ਆ ਫੇਸ ਦੇ ਉੱਤੇ, ਮਿੱਟੀ ਵਗੈਰਾ ਲੱਗੀ ਹੋਈ, ਤਾਂ ਉਹ ਆਪਾਂ ਨੂੰ ਸਾਫ਼ ਕਰ ਲੈਣੀ ਚਾਹੀਦੀ ਆ, ਕਿਉਂਕਿ ਫਿਰ ਹੀ ਪੈਕ ਜਿਹੜਾ ਆ ਉਹ ਅਸਰ ਕਰਦਾ। ਇਸ ਵਾਸਤੇ ਆਪਾਂ ਕੀ ਲੈ ਸਕਦੇ ਆ? ਕੱਚਾ ਦੁੱਧ ਲੈ ਸਕਦੇ ਆ। ਕੱਚਾ ਦੁੱਧ ਜਿਹੜਾ ਆਪਣੇ ਫੇਸ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ ਤੇ ਬਿਲਕੁਲ ਆਪਣੀ ਕਲੀਨਜ਼ਿੰਗ ਕਰ ਦਿੰਦਾ, ਫੇਸ ਦੀ ਸਫਾਈ ਕਰ ਦਿੰਦਾ ਆ। ਉਸ ਵਾਸਤੇ ਆਪਾਂ 2 ਚਮਚ ਕੱਚਾ ਦੁੱਧ ਲੈ ਲਿਆ ਆ ਤੇ ਆਪਾਂ ਕੋਟਨ ਨਾਲ ਆਪਣੇ ਫੇਸ ਨੂੰ ਬਿਲਕੁਲ ਸਾਫ਼ ਕਰਾਂਗੇ। ਇਸ ਟਾਈਮ ਮੈਂ ਫੇਸ ਤੇ ਕੁਝ ਵੀ ਨਹੀਂ ਲਾ ਰੱਖਿਆ ਹੈਗਾ, ਫਿਰ ਵੀ ਇਸ ਨੂੰ ਸਾਫ਼ ਕਰਨਾ ਬਹੁਤ ਜ਼ਰੂਰੀ ਹੈ। ਤੇ ਹਾਂਜੀ, ਇਸ ਦੇ ਨਾਲ ਜਿਹੜੇ ਕੱਚਾ ਦੁੱਧ ਆਪਣੇ ਫੇਸ ਦੀ ਸਫਾਈ ਕਰਦਾ, ਪਰ ਇਸ ਨੂੰ ਪੀਣਾ ਵੀ ਬਹੁਤ ਜ਼ਰੂਰੀ ਹੁੰਦਾ ਆ। ਇਸ ਲਈ ਆਪਾਂ ਨੂੰ ਹਮੇਸ਼ਾ ਦੁੱਧ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਆਪਣੇ ਵਾਲਾਂ ਵਾਸਤੇ, ਸਕਿਨ ਵਾਸਤੇ, ਆਪਣੀਆਂ ਹੱਡੀਆਂ ਵਾਸਤੇ ਦੁੱਧ ਜਿਹੜਾ ਹੁੰਦਾ ਆ ਬਹੁਤ ਵਧੀਆ ਹੁੰਦਾ ਆ। ਵੈਸੇ ਵੀ ਅਗਰ ਆਪਾਂ ਨੂੰ ਕੋਈ ਵੀ ਸਕਿਨ ਦੀ ਪ੍ਰੋਬਲਮ ਹੈ ਤੇ ਉਸ ਵਾਸਤੇ ਆਪਾਂ ਨੂੰ ਖਾਣ ਪੀਣ ਦਾ ਵੀ ਪੂਰਾ ਧਿਆਨ ਰੱਖਣਾ ਚਾਹੀਦਾ, ਤੇ ਜਿਹੜਾ ਫੇਸ ਪੈਕ ਮੈਂ ਤੁਹਾਨੂੰ ਦੱਸ ਰਹੀ ਹਾਂ ਇਹ ਵੀ ਜ਼ਰੂਰ ਯੂਜ਼ ਕਰਨਾ ਚਾਹੀਦਾ। ਇਸ ਨਾਲ ਕੀ ਹੋਊਗਾ, ਹੌਲੀ ਹੌਲੀ ਛਾਈਆਂ ਜਿਹੜੀਆਂ ਆ ਉਹ ਡਲ ਹੋ ਜਾਣਗੀਆਂ ਔਰ ਜੜੋਂ ਖਤਮ ਹੋ ਜਾਣਗੀਆਂ। ਇਸ ਤਰ੍ਹਾਂ ਆਪਾਂ ਪੂਰੀ ਤਰ੍ਹਾਂ ਸਾਫ਼ ਕਰ ਲੈਣਾ ਫੇਸ ਨੂੰ।
ਗਰਮੀ ਦੇ ਵਿੱਚ ਤਾਂ ਅਕਸਰ ਹੁੰਦਾ ਪਸੀਨਾ ਆ ਕੇ ਆਪਣੇ ਫੇਸ ਤੇ ਮੈਲ ਜੰਮ ਹੀ ਜਾਂਦੀ ਹੈ। ਤੇ ਦੇਖੋ ਜੀ, ਮੇਰਾ ਫੇਸ ਬਿਲਕੁਲ ਸਾਫ਼ ਸੀ, ਕੁਝ ਵੀ ਲੱਗਿਆ ਨਹੀਂ ਹੋਇਆ ਸੀ, ਫਿਰ ਵੀ ਕੁਛ ਨਾ ਕੁਛ ਕਾਲਾਪਨ ਜਿਹੜਾ ਆ, ਮੈਲ ਜਿਹੜੀ ਆ ਨਿਕਲ ਚੁੱਕੀ ਆ। ਇਸ ਤਰ੍ਹਾਂ ਆਪਾਂ ਸਾਫ਼ ਕਰ ਲੈਣਾ ਹੈ। ਇਹ ਜਿਹੜਾ ਫੇਸ ਪੈਕ ਤੁਹਾਨੂੰ ਦੱਸ ਰਹੀ ਹਾਂ ਮੈਂ, ਇਹ ਤੁਸੀਂ ਧੌਣ ਤੇ, ਗਰਦਨ ਤੇ, ਬੈਕ ਸਾਈਡ ਜਿਵੇਂ ਕਿ ਯੂਜ਼ ਕਰ ਸਕਦੇ ਹੋ। ਜਿੱਥੇ ਤੁਹਾਨੂੰ ਲੱਗਦਾ ਵੀ ਸਕਿਨ ਕਾਲਾਪਨ ਆ, ਉੱਥੇ ਵੀ ਯੂਜ਼ ਕਰ ਸਕਦੇ ਹੋ। ਬਾਕੀ ਛਾਈਆਂ ਤੇ ਤਾਂ ਕਰਨਾ ਹੀ ਕਰਨਾ ਯੂਜ਼ ਇਹ। ਲਓ ਜੀ, ਆਪਾਂ ਹੁਣ ਕੱਚੇ ਦੁੱਧ ਦੇ ਨਾਲ ਬਿਲਕੁਲ ਸਾਫ਼ ਕਰ ਲਿਆ ਫੇਸ। ਹੁਣ ਆਪਾਂ ਬਣਾਉਂਦੇ ਆ ਪੈਕ। ਪੈਕ ਬਣਾਉਣ ਵਾਸਤੇ ਆਪਾਂ ਲੈ ਲਿਆ ਆਲੂ, ਇਸ ਨੂੰ ਛਿੱਲ ਕੇ ਆਪਾਂ ਕੱਦੂਕਸ ਕਰ ਲਾਂਗੇ ਤੇ ਇਸ ਦਾ ਕੱਢਾਂਗੇ ਰਸ। ਚਲੋ ਸਭ ਤੋਂ ਪਹਿਲਾਂ ਮੈਂ ਇਸ ਨੂੰ ਛਿੱਲ ਕੇ ਕੱਦੂਕਸ ਕਰਦੀ ਹਾਂ। ਆਪਾਂ ਆਲੂ ਨੂੰ ਕੱਦੂਕਸ ਕਰ ਲਿਆ ਤੇ ਇਸ ਤਰ੍ਹਾਂ ਦੇ ਲੱਛੇ ਬਣ ਗਏ ਆ। ਤੇ ਹੁਣ ਇਸ ਨੂੰ ਆਪਾਂ ਕੀ ਕਰਨਾ ਹੈ, ਇਸ ਤਰ੍ਹਾਂ ਨਿਚੋੜ ਲੈਣਾ ਹੈ, ਇਹਦਾ ਰਸ ਕੱਢ ਲੈਣਾ ਹੈ, ਕਿਉਂਕਿ ਜਿਹੜਾ ਇਹ ਆਲੂ ਦਾ ਰਸ ਹੁੰਦਾ, ਇਹ ਆਪਣੀ ਸਕਿਨ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ। ਇਹ ਆਪਣੇ ਰੰਗ ਨੂੰ ਵੀ ਸਾਫ਼ ਕਰਦਾ। ਅਗਰ ਆਪਣੇ ਸਕਿਨ ਤੇ ਦਾਗ ਧੱਬੇ ਆ, ਜਿਵੇਂ ਕਿ ਪਿੰਪਲਸ ਹੋ ਜਾਂਦੇ ਆ, ਅਕਸਰ ਟੀਨੇਜਰਸ ਬੱਚਿਆਂ ਦੇ ਪਿੰਪਲਸ ਵੀ ਹੋ ਜਾਂਦੇ ਆ, ਤੇ ਉਹਨਾਂ ਵਾਸਤੇ ਵੀ ਬਹੁਤ ਵਧੀਆ ਹੁੰਦਾ ਆ। ਹਾਈਡਰੇਟ ਕਰਦਾ ਆਪਣੀ ਸਕਿਨ ਨੂੰ। ਤੇ ਇਸ ਤਰ੍ਹਾਂ ਆਪਾਂ ਰਸ ਕੱਢ ਲੈਣਾ। ਇਸ ਨੂੰ ਆਪਾਂ ਸੂਤੀ ਕੱਪੜੇ 'ਚ ਪਾ ਕੇ ਵੀ ਰਸ ਕੱਢ ਸਕਦੇ ਆ। ਤਕਰੀਬਨ 2 ਚਮਚ ਇਹ ਰਸ ਨਿਕਲ ਜੂਗਾ ਤੇ ਆਪਣੇ ਫੇਸ ਤੇ ਵਧੀਆ ਅਪਲਾਈ ਹੋ ਜੂਗਾ। ਤੇ ਇਹ ਜਿਹੜੇ ਲੱਛੇ ਬਚ ਜਾਂਦੇ ਆ ਹਨਾ, ਇਸ ਨੂੰ ਵੀ ਆਪਾਂ ਸਿੱਟਣਾ ਨਹੀਂਗਾ। ਇਸ ਦਾ ਵੀ ਬਹੁਤ ਵਧੀਆ ਯੂਜ਼ ਹੁੰਦਾ, ਜਿਹਦੇ ਆਪਣੇ ਅੱਖਾਂ ਦੇ ਆਲੇ ਦੁਆਲੇ ਘੇਰੇ ਹੋ ਜਾਂਦੇ ਆ, ਜਾਂ ਆਪਾਂ ਫੇਸ ਤੇ ਸਕਰਬ ਕਰਨਾ ਚਾਹੁੰਦੇ ਆ ਗਲੀਸਰੀਨ ਪਾ ਕੇ, ਤੇ ਸਕਰਬ ਵੀ ਕਰ ਸਕਦੇ ਆ। ਲਓ ਜੀ, ਇੱਥੇ ਆਪਾਂ ਨਿਚੋੜ ਕੇ ਆਲੂ ਦਾ ਰਸ ਜਿਹੜਾ ਆ ਕੱਢ ਲਿਆ ਆ। ਆਲੂ ਦਾ ਰਸ ਆਪਾਂ ਕੱਢ ਲਿਆ ਤੇ ਇਸ ਨੂੰ ਆਪਾਂ ਹੁਣ 5 ਮਿੰਟ ਵਾਸਤੇ ਰੱਖ ਦਿੰਨੇ ਆ ਤੇ ਦੂਸਰਾ ਜਿਹੜਾ ਪੈਕ ਹੈ ਉਹ ਤਿਆਰ ਕਰਦੇ ਆ। ਤੇ ਜਿਹੜੇ ਦੁੱਧ ਨਾਲ ਆਪਾਂ ਫੇਸ ਸਾਫ਼ ਕੀਤਾ ਸੀ, ਉਹ ਦੁੱਧ ਨੂੰ ਸਿੱਟਣਾ ਨਹੀਂਗਾ, ਪੈਕ ਬਣਾਉਣ ਦੇ ਵਿੱਚ ਯੂਜ਼ ਕਰਨਾ ਆ। ਤੇ ਉਸ ਵਾਸਤੇ ਆਪਾਂ ਕੀ ਲੈ ਲਿਆ, 2 ਚਮਚ ਵੇਸਣ ਦੇ ਲੈ ਲਏ ਆ। ਇਹ ਵੇਸਣ ਜਿਵੇਂ ਕਿ ਆਪਾਂ ਮਾਰਕੀਟ ਵਾਲਾ ਵੀ ਯੂਜ਼ ਕਰ ਸਕਦੇ ਆ, ਤੇ ਮੇਰੇ ਕੋਲੇ ਹੁਣ ਹੈ ਨਹੀਂ ਸੀਗਾ, ਇਸ ਕਰਕੇ ਮੈਂ ਜਿਹੜੀ ਛੋਲਿਆਂ ਦੀ ਦਾਲ ਹੁੰਦੀ ਆ ਉਸ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਤੇ ਹੁਣ ਇਸ ਨੂੰ ਯੂਜ਼ ਕਰਾਂਗੇ। ਇਹ ਵੇਸਣ ਵੀ ਜਿਹੜਾ ਆਪਣੀ ਸਕਿਨ ਵਾਸਤੇ ਬਹੁਤ ਹੀ ਵਧੀਆ ਹੁੰਦਾ ਆ, ਕਿਉਂਕਿ ਇਹ ਜਿਹੜੀ ਆਪਣੀ ਡਰਾਈਨੈਸ ਹੁੰਦੀ ਆ ਉਸ ਨੂੰ ਵੀ ਖਤਮ ਕਰਦਾ ਵੇਸਣ, ਤੇ ਜਿਹੜੇ ਪਿੰਪਲਸ ਹੋਣ ਤੋਂ ਬਾਅਦ ਜਿਹੜੇ ਪੋਰਸ ਓਪਨ ਹੋ ਜਾਂਦੇ ਆ ਉਹਨਾਂ ਨੂੰ ਵੀ ਘੱਟ ਕਰਦਾ ਆ, ਤੇ ਦਾਗ ਧੱਬੇ ਜਿਹੜੇ ਉਹ ਵੀ ਦੂਰ ਕਰਦਾ। ਇਸ ਤਰ੍ਹਾਂ ਆਪਾਂ ਜਿਹੜੇ ਆ ਕਿ ਵੇਸਣ ਨੂੰ ਮਿਕਸ ਕਰ ਲੈਣਾ। ਆਪਾਂ 2 ਚਮਚ ਜਿਹੜੇ ਆ, ਵੱਡੇ 2 ਚਮਚ ਇਸ ਵਿੱਚ ਮਿਕਸ ਕਰ ਲੈਣਾ।
ਅਕਸਰ ਆਪਾਂ ਦੇਖਦੇ ਹੁੰਦੇ ਸੀ ਕਿ ਪਹਿਲਾਂ ਵਾਲੇ ਟਾਈਮ ਦੇ ਵਿੱਚ ਕੋਈ ਫੇਸ ਪੈਕ ਵਗੈਰਾ ਕੁਝ ਨਹੀਂ ਯੂਜ਼ ਕਰਦੇ ਹੁੰਦੇ ਸੀ ਕੋਈ ਮਾਰਕੀਟ ਦਾ, ਹਨਾ। ਸਿਰਫ ਜਿਵੇਂ ਵਿਆਹ ਸ਼ਾਦੀਆਂ ਵੀ ਹੁੰਦੀਆਂ ਸੀਗੀਆਂ, ਉਸ ਤੋਂ ਪਹਿਲਾਂ ਇਸ ਤਰ੍ਹਾਂ ਦੇ ਬਟਨੇ ਲਾਏ ਜਾਂਦੇ ਸੀਗੇ, ਜਿਸ ਨਾਲ ਫੇਸ ਤੇ ਬਹੁਤ ਜ਼ਿਆਦਾ ਚਮਕ ਆ ਜਾਂਦੀ ਸੀਗੀ, ਕਿਉਂਕਿ ਘਰ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਅਸਲੀ ਪਿਓਰ ਚੀਜ਼ਾਂ ਹੁੰਦੀਆਂ ਆ ਨਾ, ਤੇ ਇਸ ਕਰਕੇ ਹਮੇਸ਼ਾ ਹੀ ਆਪਾਂ ਨੂੰ ਘਰ ਦੀਆਂ ਚੀਜ਼ਾਂ ਦਾ ਯੂਜ਼ ਕਰਨਾ ਚਾਹੀਦਾ ਆ। ਬਸ ਥੋੜਾ ਜਿਹਾ ਟਾਈਮ ਕੱਢਣਾ ਪੈਂਦਾ ਆ। ਹੋਰ ਇੱਕ ਚੀਜ਼ ਤੁਹਾਨੂੰ ਹੋਰ ਦੱਸਦਾ ਵੀ ਇਹ ਜਿਹੜਾ ਪੈਕ ਆ, ਆਪਾਂ ਇੱਕ ਹਫ਼ਤੇ ਦਾ ਬਣਾ ਕੇ ਫ੍ਰਿਜ ਦੇ ਵਿੱਚ ਰੱਖ ਸਕਦੇ ਆ। ਜਿੱਦਾਂ ਹਫ਼ਤੇ ਦੇ ਵਿੱਚ ਆਪਾਂ ਤਿੰਨ ਕੁ ਵਾਰੀ ਯੂਜ਼ ਕਰਨਾ ਤਾਂ ਵਧੀਆ ਯੂਜ਼ ਕਰ ਸਕਦੇ ਆ। 2 ਚਮਚ ਬੇਸਨ ਪਾ ਕੇ, ਬਾਕੀ ਸਮਾਨ ਪਾ ਕੇ ਆਪਣਾ ਤਿੰਨ ਕੁ ਵਾਰੀ ਯੂਜ਼ ਕਰਨ ਦਾ ਜਿਹੜਾ ਪੈਕ ਬਣ ਜਾਂਦਾ। ਤੇ ਇਸ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ, ਕਿਉਂਕਿ ਬੇਸਨ ਦੀਆਂ ਅਕਸਰ ਗੰਢਾਂ ਜਿਹੀਆਂ ਬਣ ਜਾਂਦੀਆਂ ਨਾ, ਤਾਂ ਫਿਰ ਉਹ ਪੈਕ ਨੂੰ ਲਾਉਣਾ ਔਖਾ ਹੋ ਜਾਂਦਾ। ਇਸ ਕਰਕੇ ਬਿਲਕੁਲ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਸ ਵਿੱਚ ਕੋਈ ਗੰਢਾਂ ਵਗੈਰਾ ਨਾ ਰਵੇ। ਤੇ ਇਸ ਤੋਂ ਇਲਾਵਾ ਇਸ ਨੂੰ ਆਪਾਂ ਆਪਣੇ ਹੱਥਾਂ ਪੈਰਾਂ ਤੇ, ਜਿੱਥੇ ਆਪਾਂ ਨੂੰ ਲੱਗਦਾ ਵੀ ਕਾਲਸ ਜ਼ਿਆਦਾ ਆ, ਹਨਾ, ਛਾਈਆਂ ਤੋਂ ਇਲਾਵਾ ਵੀ ਆਪਾਂ ਇਸ ਨੂੰ ਯੂਜ਼ ਕਰ ਸਕਦੇ ਹਾਂ। ਧੌਣ ਤੇ, ਗਰਦਨ ਤੇ, ਜਿੱਥੇ ਮਰਜ਼ੀ ਯੂਜ਼ ਕਰ ਸਕਦੇ ਹਾਂ। ਇਸ ਨੂੰ ਆਪਾਂ ਬਿਲਕੁਲ ਮਿਕਸ ਕਰ ਲਿਆ, ਬਿਲਕੁਲ ਹੀ ਇਸ ਵਿੱਚ ਗੰਢਾਂ ਵਗੈਰਾ ਨਹੀਂ ਰਹੀਆਂ ਗੀਆਂ। ਥੋੜਾ ਜਿਹਾ ਲਿਕਵਿਡ ਬਣਾਇਆ, ਕਿਉਂਕਿ ਆਪਾਂ ਨੂੰ ਇਸ ਨੂੰ ਸਿਰਫ ਫੇਸ ਤੇ ਪੈਕ ਲਾ ਕੇ ਨਹੀਂ ਰੱਖਣਾ, ਇਸ ਨਾਲ ਥੋੜਾ ਜਿਹਾ ਆਪਾਂ ਕਲੀਨਜ਼ਿੰਗ ਵੀ ਕਰਨੀ ਆ ਫੇਸ ਦੀ, ਜਿਵੇਂ ਕਿ ਆਪਾਂ ਫੇਸ਼ੀਅਲ ਕਰੀਦਾ ਨਾ, ਫੇਸ਼ੀਅਲ ਦੀ ਤਰ੍ਹਾਂ ਥੋੜਾ ਕਲੀਨਜ਼ਿੰਗ ਕਰਨੀ ਆ ਫੇਸ ਦੀ। ਹੁਣ ਇਸ ਵਿੱਚ ਆਪਾਂ ਕੀ ਚੀਜ਼ਾਂ ਮਿਕਸ ਕਰਨੀਆਂ, ਉਹ ਤੁਹਾਨੂੰ ਮੈਂ ਦੱਸਦੀ ਹਾਂ ਅੱਗੇ। ਇਸ ਤਰ੍ਹਾਂ ਬਣ ਗਿਆ ਇਹ। ਹੁਣ ਆਪਾਂ ਯੂਜ਼ ਕਰ ਰਹੇ ਹਾਂ ਕੌਫੀ ਦਾ ਇੱਕ ਛੋਟਾ ਚਮਚ। ਅਗਰ ਤੁਸੀਂ ਕੌਫੀ ਦਾ ਯੂਜ਼ ਨਹੀਂ ਕਰਨਾ ਚਾਹੁੰਦੇ ਜਾਂ ਕੌਫੀ ਹੈ ਨਹੀਂ ਘਰੇ, ਤਾਂ ਉਸ ਦੇ ਇਲਾਵਾ ਤੁਸੀਂ ਚੌਲਾਂ ਦਾ ਆਟਾ ਜਿਹੜਾ ਆ ਉਹ ਵੀ ਯੂਜ਼ ਕਰ ਸਕਦੇ ਹੋ। ਅਗਰ ਹੈ ਨਹੀਂ, ਉਸ ਨੂੰ ਗ੍ਰਾਈਂਡ ਕਰਕੇ ਯੂਜ਼ ਕਰ ਸਕਦੇ ਹੋ ਚੌਲਾਂ ਦਾ। ਅਗਰ ਉਹ ਵੀ ਹੈ ਨਹੀਂ, ਤਾਂ ਤੁਸੀਂ ਉਸ ਦੀ ਜਗ੍ਹਾ ਤੇ ਮਸਰਾਂ ਦੀ ਦਾਲ ਹੈ ਜਿਹੜੀ, ਉਸ ਦਾ ਵੀ ਯੂਜ਼ ਕਰ ਸਕਦੇ ਹੋ। ਅਗਰ ਮਸਰਾਂ ਦੀ ਦਾਲ ਦਾ ਤੁਸੀਂ ਯੂਜ਼ ਨਹੀਂ ਕਰਨਾ ਚਾਹੁੰਦੇ, ਵੀ ਗ੍ਰਾਈਂਡ ਕਰਕੇ ਉਹਦਾ ਪਾਊਡਰ ਬਣਾ ਕੇ ਕਰਨਾ ਪਊਗਾ, ਤਾਂ ਤੁਸੀਂ ਉਹਦੀ ਜਗ੍ਹਾ ਤੇ ਖੰਡ ਦਾ ਵੀ ਯੂਜ਼ ਕਰ ਸਕਦੇ ਹੋ। ਚਾਰ ਆਪਸ਼ਨ ਹੈਗੇ ਆ, ਤੇ ਆਪਾਂ ਕੌਫੀ ਦਾ ਯੂਜ਼ ਕਰਦੇ ਹਾਂ ਕਿਉਂਕਿ ਮੈਂ ਅਕਸਰ ਇਸ ਦਾ ਯੂਜ਼ ਕਰਦੀ ਹਾਂ। ਤੇ ਆਪਾਂ ਇੱਕ ਛੋਟਾ ਚਮਚ ਜਿਹੜਾ ਕੌਫੀ ਦਾ ਲੈ ਲਿਆ, ਇਸ ਨੂੰ ਇਸ ਵਿੱਚ ਮਿਕਸ ਕਰ ਲੈਂਦੇ ਆ। ਇਸ ਤੋਂ ਇਲਾਵਾ ਤੁਸੀਂ ਅਗਰ ਚਾਹੋ ਤਾਂ ਇਸ ਵਿੱਚ ਦੋ ਤਿੰਨ ਬੂੰਦਾਂ ਜਿੱਦਾਂ ਕਿ ਨਿੰਬੂ ਦੀਆਂ ਰਸ ਦੀਆਂ ਵੀ ਪਾ ਸਕਦੇ ਆ, ਕਿਉਂਕਿ ਉਹ ਵੀ ਆਪਣੇ ਸਕਿਨ ਵਾਸਤੇ ਬਹੁਤ ਵਧੀਆ ਹੁੰਦੇ ਆ। ਮੇਰੇ ਕੋਲ ਇਸ ਵਾਰ ਇਸ ਟਾਈਮ ਨਿੰਬੂ ਹੈ ਨਹੀਂ, ਤੇ ਉਹ ਆਪਣੇ ਵਿਟਾਮਿਨ ਸੀ ਦਾ ਕੰਮ ਕਰਦਾ ਹੈ ਨਾ, ਤੇ ਬਹੁਤ ਵਧੀਆ ਹੁੰਦਾ ਆਪਣੇ ਫੇਸ ਵਾਸਤੇ, ਕਿਉਂਕਿ ਵੈਸੇ ਆਪਾਂ ਨਿੰਬੂ ਯੂਜ਼ ਨਹੀਂ ਕਰ ਸਕਦੇ ਕਿ ਫੇਸ ਤੇ ਜਿਵੇਂ ਸਕਿਨ ਤੇ ਇਰੀਟੇਸ਼ਨ ਹੋ ਜਾਂਦੀ ਹੈ, ਲੇਕਿਨ ਆਪਾਂ ਫੇਸ ਪੈਕ ਦੇ ਵਿੱਚ ਉਸ ਨੂੰ ਦੋ ਤਿੰਨ ਬੂੰਦਾਂ ਜਿਵੇਂ ਯੂਜ਼ ਕਰ ਸਕਦੇ ਹਾਂ। ਚਲੋ ਜੀ, ਇਹ ਥੋੜਾ ਜਿਹਾ ਹੋਰ ਸੰਘਣਾ ਹੋ ਗਿਆ। ਇਹ ਕੀ ਹੁੰਦਾ ਹੈ, ਜਿੱਦਾਂ ਆਪਾਂ ਕੌਫੀ ਜਾਂ ਚੌਲਾਂ ਦਾ ਆਟਾ ਜਾਂ ਮਸਰਾਂ ਦੀ ਦਾਲ ਦਾ ਯੂਜ਼ ਕਰ ਸਕਦੇ ਹਾਂ, ਤੇ ਉਹ ਆਪਣੇ ਫੇਸ ਤੇ ਸਕਰਬ ਦਾ ਕੰਮ ਕਰਦੇ ਆ। ਚਾਹੇ ਆਪਾਂ ਮਾਰਕੀਟ ਵਾਲਾ ਸਕਰਬ ਯੂਜ਼ ਕਰਦੇ ਹਾਂ, ਪਰ ਇਹ ਜਿਹੜਾ ਇਹਦਾ ਅਸਰ ਬਹੁਤ ਵਧੀਆ ਹੁੰਦਾ ਆ, ਆਪਣੀ ਸਕਿਨ ਨੂੰ ਜਿਵੇਂ ਕਿ ਬਹੁਤ ਵਧੀਆ ਕਰ ਦਿੰਦਾ ਆ। ਜਿਹੜੀ ਮੈਲ ਵਗੈਰਾ ਹੁੰਦੀ ਹੈ, ਬਿਲਕੁਲ ਸਾਫ਼ ਹੋ ਜਾਂਦੀ ਹੈ ਸਕਰਬ ਕਰਨ ਦੇ ਨਾਲ। ਇਸ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਇਸ ਵਿੱਚ।
ਤੇ ਇਸ ਵਿੱਚ ਆਪਾਂ ਗਲੀਸਰੀਨ ਵੀ ਪਾ ਸਕਦੇ ਹਾਂ, ਕਿਉਂਕਿ ਗਲੀਸਰੀਨ ਵੀ ਆਪਣੀ ਸਿਹਤ ਵਾਸਤੇ ਬਹੁਤ ਵਧੀਆ ਹੁੰਦੀ ਹੈ। ਤੇ ਹੁਣ ਆਪਾਂ ਆਲੂ ਦਾ ਰਸ ਕੱਢਿਆ ਸੀਗਾ, ਉਸ ਨੂੰ ਹਿਲਾ ਲੈਣਾ, ਕਿਉਂਕਿ ਇਸ ਦੇ ਵਿੱਚ ਕੀ ਹੁੰਦਾ, ਵਾਈਟ ਸਟਾਰਚ ਹੁੰਦਾ, ਜੋ ਆਪਣੇ ਫੇਸ ਵਾਸਤੇ ਬਹੁਤ ਵਧੀਆ ਹੁੰਦਾ ਹੈ, ਆਪਣੀ ਸਕਿਨ ਨੂੰ ਟਾਈਟ ਕਰਦਾ ਆ। ਇਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਕੇ ਫੇਰ ਹੀ ਇਸ ਵਿੱਚ ਪਾਉਣਾ ਆ। ਤੇ ਰਿੰਕਲਸ ਵਗੈਰਾ ਜਿਹੜੀਆਂ ਹੁੰਦੀਆਂ ਆ, ਉਹ ਵੀ ਸਟਾਰਚ ਦੇ ਨਾਲ ਜਿਹੜੀਆਂ ਘੱਟ ਹੋ ਜਾਂਦੀਆਂ ਨਾ। ਤੇ ਇਸ ਤਰ੍ਹਾਂ ਆਪਾਂ ਰਿੰਕਲਸ ਨੂੰ ਵੀ ਘੱਟ ਕਰ ਸਕਦੇ ਆ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਆ। ਚਲੋ ਜੀ, ਹੁਣ ਆਪਾਂ ਇਹਨੂੰ ਫੇਸ ਤੇ ਲਾਉਨੇ ਆ। ਇਸ ਨੂੰ ਮੈਂ ਥੋੜਾ ਲਿਕੁਇਡ ਰੱਖਿਆ, ਕਿਉਂਕਿ ਆਪਾਂ ਇਸ ਦੀ ਕਰਨੀ ਆ ਮਸਾਜ। ਤੇ ਜਿਹੜਾ ਬਚੂਗਾ ਆਪਾਂ ਉਸ ਨੂੰ ਸਟੋਰ ਕਰਕੇ ਰੱਖ ਲੈਣਾ, ਤਾਂ ਹਫਤੇ 'ਚ ਦੋ ਤਿੰਨ ਵਾਰੀ ਲਾਵਾਂਗੇ। ਤੇ ਤੁਹਾਨੂੰ ਦੋ ਤਿੰਨ ਵਾਰੀ ਲਾਉਣ ਤੋਂ ਹੀ ਬਹੁਤ ਵਧੀਆ ਰਿਜ਼ਲਟ ਮਿਲ ਜਾਂਦਾ ਛਾਈਆਂ ਤੋਂ। ਜਿੱਥੇ ਆਪਣੇ ਛਾਈਆਂ ਹੁੰਦੀਆਂ, ਅਕਸਰ ਕੀ ਹੁੰਦੀਆਂ ਆ, ਇਸ ਜਗ੍ਹਾ ਤੇ ਛਾਈਆਂ ਹੁੰਦੀਆਂ ਜਾਂ ਆ ਥਰੈਡਿੰਗ ਦੇ ਉੱਪਰ ਛਾਈਆਂ ਹੁੰਦੀਆਂ, ਲਿਪਸ, ਅਪਰ ਲਿਪਸ ਹਨਾ, ਇਸ ਤੇ ਜ਼ਿਆਦਾ ਛਾਈਆਂ ਹੁੰਦੀਆਂ ਲੇਡੀਜ਼ ਤੇ। ਤੇ ਇਸ ਨੂੰ ਆਪਾਂ ਜਿਵੇਂ ਕਿ ਵਧੀਆ ਇਸ ਤਰ੍ਹਾਂ ਮਸਾਜ ਕਰਾਂਗੇ ਤੇ ਛਾਈਆਂ ਜਿਹੜੀਆਂ ਹੌਲੀ ਹੌਲੀ ਫਿੱਕੀਆਂ ਹੋ ਜਾਂਦੀਆਂ ਤੇ ਫਿਰ ਜੜੋਂ ਖਤਮ ਹੋ ਜਾਂਦੀਆਂ। ਬਸ ਇੰਨਾ ਹੁੰਦਾ ਹੈ ਕਿ ਇਸ ਦੇ ਨਾਲ ਨਾਲ ਆਪਾਂ ਨੂੰ ਖਾਣ ਪੀਣ ਦਾ ਵੀ ਪੂਰਾ ਧਿਆਨ ਰੱਖਣਾ ਪੈਂਦਾ ਆ ਤੇ ਇਸ ਦਾ ਯੂਜ਼ ਆਪਾਂ ਨੂੰ ਕੰਟੀਨਿਊ ਕਰਨਾ ਹੁੰਦਾ ਆ। ਹਫਤੇ 'ਚ ਦੋ ਤਿੰਨ ਵਾਰੀ ਆਪਾਂ ਇਸ ਫੇਸ ਪੈਕ ਨੂੰ ਯੂਜ਼ ਕਰਾਂਗੇ ਤਾਂ ਬਹੁਤ ਵਧੀਆ ਰਿਜ਼ਲਟ ਮਿਲ ਜਾਂਦਾ ਹੈ। ਜਿਹਦੇ ਆਪਣੇ ਨੱਕ ਤੇ ਜਿਵੇਂ ਕਿੱਥੇ ਬਲੈਕ ਹੈਡਸ ਹੋ ਜਾਂਦੇ ਆ, ਤੇ ਜਿਵੇਂ ਇਹ ਜਿਹੜੀ ਕੌਫੀ ਦਾ ਯੂਜ਼ ਕੀਤਾ ਆ ਨਾ, ਉੱਥੇ ਜਿਵੇਂ ਤੁਸੀਂ ਮਸਾਜ ਕਰੋਗੇ ਤੇ ਬਲੈਕ ਹੈਡਸ ਵੀ ਬਹੁਤ ਘੱਟ ਹੋ ਜਾਂਦੇ ਆ। ਇਸ ਤਰ੍ਹਾਂ ਆਪਾਂ ਹਲਕੇ ਸੌਫਟ ਜਿਹੇ ਹੱਥਾਂ ਨਾਲ ਮਸਾਜ ਕਰਨੀ ਆ। 10 ਮਿੰਟ ਤੱਕ ਮਸਾਜ ਕਰਨ ਤੋਂ ਬਾਅਦ ਤੁਹਾਨੂੰ ਰਿਜ਼ਲਟ ਆਪੇ ਹੀ ਮਿਲ ਜੂਗਾ ਬਹੁਤ ਵਧੀਆ। ਅਗਰ ਆਪਾਂ ਥੋੜਾ ਜਿਹਾ ਇਹਦਾ ਗਾੜਾ ਮਤਲਬ ਬਣਾਉਂਦੇ ਆ ਹਨਾ, ਤਾਂ ਫਿਰ ਉਸ ਨੂੰ ਆਪਾਂ ਫੇਸ ਪੈਕ ਦੀ ਤਰ੍ਹਾਂ ਵੀ ਯੂਜ਼ ਕਰ ਲੈਂਦੇ ਆ। ਪਰ ਇਸ ਦੇ ਆਪਾਂ ਨੂੰ ਦੋ ਫਾਇਦੇ, ਇੱਥੇ ਆਪਾਂ ਮਸਾਜ ਕਰ ਰਹੇ, ਨਾਲੇ ਆਪਣੇ ਫੇਸ ਦਾ ਫੇਸ਼ੀਅਲ ਹੋ ਜਾਊਗਾ ਤੇ ਨਾਲੇ ਆਪਣੀ ਸਕਿਨ ਵੀ ਵਧੀਆ ਗਲੋ ਕਰੂਗੀ ਤੇ ਨਾਲੇ ਆਪਣੀ ਜਿਹੜੀਆਂ ਛਾਈਆਂ ਉਹ ਵੀ ਡਲ ਹੋ ਜਾਣਗੀਆਂ ਹੌਲੀ ਹੌਲੀ। ਮੈਂ ਅਕਸਰ ਇਸ ਦਾ ਯੂਜ਼ ਕਰਦੀ ਹੁੰਦੀ ਸੀ ਜਦੋਂ ਮੇਰੇ ਇਸ ਦੀ ਛਾਈਆਂ ਹੁੰਦੀਆਂ ਸੀ, ਬਹੁਤ ਵਧੀਆ ਰਿਜ਼ਲਟ ਰਿਹਾ ਹੈ ਇਸ ਦਾ। ਆਪਾਂ ਇਸ ਨੂੰ ਹੱਥਾਂ ਤੇ, ਗਰਦਨ ਤੇ, ਧੌਣ ਤੇ ਜਿਵੇਂ ਵੀ ਯੂਜ਼ ਕਰਨਾ ਚਾਹੁੰਦੇ ਹਾਂ, ਉੱਥੇ ਵੀ ਕਰ ਸਕਦੇ ਹਾਂ।
ਇਸ ਤਰ੍ਹਾਂ ਆਪਾਂ 10 ਮਿੰਟ ਤੱਕ ਇਸ ਦੀ ਮਸਾਜ ਕਰਕੇ ਉਸ ਤੋਂ ਬਾਅਦ ਸਿੰਪਲ ਪਾਣੀ ਨਾਲ ਵਾਸ਼ ਕਰ ਦਾਂਗੇ। ਅਗਰ ਤੁਸੀਂ ਚਾਹੋ ਤਾਂ ਗਿੱਲਾ ਤੌਲੀਆ ਲੈ ਕੇ ਉਸ ਨਾਲ ਵੀ ਸਾਫ਼ ਕਰ ਸਕਦੇ ਹੋ। ਬਸ ਉਸ ਤੋਂ ਬਾਅਦ ਸਾਫ਼ ਕਰਨ ਤੋਂ ਬਾਅਦ ਕੁਛ ਨਹੀਂ, ਬਸ ਗੁਲਾਬ ਜਲ ਲਾ ਲਓ ਫੇਸ ਤੇ, ਹੋਰ ਕੁਛ ਨਹੀਂ ਯੂਜ਼ ਕਰਨਾ। ਕੋਟਨ ਦੀ ਹੈਲਪ ਨਾਲ ਗੁਲਾਬ ਜਲ ਲਾ ਲਓ। ਹੁਣ ਮੈਂ ਇਹਦੀ 10 ਮਿੰਟ ਤੱਕ ਕਰਦੀ ਹਾਂ ਮਸਾਜ, ਉਸ ਤੋਂ ਬਾਅਦ ਮਿਲਦੇ ਹਾਂ ਆਪਾਂ। ਲਓ ਜੀ, ਤੁਸੀਂ ਦੇਖ ਰਹੇ ਹੋ ਕਿ 10 ਮਿੰਟ ਤੱਕ ਮਸਾਜ ਕਰਨ ਤੋਂ ਬਾਅਦ ਮੇਰੀ ਸਕਿਨ ਤੇ ਕਿੰਨਾ ਗਲੋ ਆ ਗਿਆ ਆ, ਬਿਲਕੁਲ ਸ਼ਾਈਨ ਕਰ ਰਹੀ ਆ। ਤੇ ਅਗਰ ਆਪਾਂ ਇਸ ਨੂੰ ਹਫਤੇ 'ਚ 2-3 ਵਾਰ ਯੂਜ਼ ਕਰਾਂਗੇ ਤੇ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਮਿਲਦਾ ਆ। ਸਕਿਨ ਵੀ ਸਾਫ਼ ਹੁੰਦੀ ਆ, ਦਾਗ ਜਿਹੜੇ ਉਹ ਵੀ ਘੱਟ ਹੋ ਜਾਂਦੇ, ਛਾਈਆਂ ਵਗੈਰਾ ਵੀ ਜਿਵੇਂ 2-3 ਵਾਰ ਯੂਜ਼ ਕਰਨ ਤੋਂ ਬਾਅਦ ਬਹੁਤ ਘੱਟ ਹੋ ਜਾਂਦੀਆਂ ਤੇ ਹੌਲੀ ਹੌਲੀ ਜੜੋਂ ਖਤਮ ਹੋ ਜਾਂਦੀਆਂ। ਬਸ ਆਪਾਂ ਨੂੰ ਜਿਹੜਾ ਵੀ ਕੋਈ ਟ੍ਰੀਟਮੈਂਟ ਕਰਨਾ ਹੈ, ਰੈਗੂਲਰ ਕਰਨਾ ਹੈ ਤਾਂ ਕਿ ਉਹਦਾ ਬੈਸਟ ਰਿਜ਼ਲਟ ਰਵੇ। ਇਸ ਦੇ ਨਾਲ ਆਪਾਂ ਨੂੰ ਖਾਣ ਪੀਣ ਦਾ ਵੀ ਪੂਰਾ ਧਿਆਨ ਰੱਖਣਾ ਜੀ। ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦੇਣਾ, ਚੈਨਲ ਨੂੰ ਕਰਨਾ ਸਬਸਕ੍ਰਾਈਬ ਜੀ। ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।